ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਵਾਲੇ ਦਿਨ ਮੈਂ Rekha Gupta ਜੀ, ਜੋ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇੱਕ ਚਿੱਠੀ ਭੇਜੀ ਹੈ। ਚਿੱਠੀ ਹੈਗੀ ਆ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਜਿਹੜਾ ਦਿਵਸ ਆ ਰਿਹਾ, ਦਿਹਾੜਾ ਆ ਰਿਹਾ, ਉਸ ਨੂੰ ਸਮਰਪਿਤ, ਜਿਹਦੇ ਵਿੱਚ ਮੈਂ ਉਹਨਾਂ ਅੱਗੇ ਇੱਕ ਮੰਗ ਰੱਖੀ ਹੈ, ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਜਿਹੜਾ ਚਾਂਦਨੀ ਚੌਂਕ ਹੈ, ਉਹ ਚਾਂਦਨੀ ਚੌਂਕ ਜਿੱਥੇ ਗੁਰੂ ਸਾਹਿਬ ਦਾ ਸੀਸ ਧੜ ਤੋਂ ਵੱਖ ਕੀਤਾ ਗਿਆ, ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ, ਉਹ ਚਾਂਦਨੀ ਚੌਂਕ ਜਿੱਥੇ ਇਤਿਹਾਸ ਕਹਿੰਦਾ ਹੈ ਕਿ 1.25 ਮਣ ਜਨੇਊ ਲਾਉਣ ਤੋਂ ਬਾਅਦ ਔਰੰਗਜ਼ੇਬ ਰੋਟੀ ਖਾਂਦਾ ਹੁੰਦਾ ਸੀ, ਉੱਥੇ ਲੱਖਾਂ ਲੋਕਾਂ ਤੇ ਅਤਿਆਚਾਰ ਹੋਇਆ ਹੋਊਗਾ, ਕਿੰਨਾ ਦਾ ਧਰਮ ਪਰਿਵਰਤਨ ਕਰਵਾਇਆ ਗਿਆ ਹੋਊਗਾ, ਕਿੰਨੇ ਲੋਕਾਂ ਨੂੰ ਮਾਰਿਆ ਜਾਂ ਸ਼ਹੀਦ ਕੀਤਾ ਗਿਆ ਹੋਊਗਾ। ਉਹ ਚਾਂਦਨੀ ਚੌਂਕ ਦਾ ਨਾਮ ਸਾਨੂੰ ਉਸ ਵੇਲੇ ਦੇ ਹੋਏ ਜ਼ਬਰ ਜ਼ੁਲਮ ਦੀ ਅੱਜ ਵੀ ਅਹਿਸਾਸ ਕਰਾਉਂਦਾ ਕਿ ਉਹ ਜ਼ਬਰ ਜ਼ੁਲਮ ਦੀ ਜਗ੍ਹਾ ਸੀ। ਸੋ ਮੈਂ ਅੱਜ ਉਹਨਾਂ ਤੋਂ ਬੇਨਤੀ ਕੀਤੀ ਕਿ ਜਿਹੜਾ ਇਹ ਚਾਂਦਨੀ ਚੌਂਕ ਹੈ, ਉਸ ਦਾ ਨਾਮ ਬਦਲ ਕੇ Sis Ganj ਕਰ ਦਿੱਤਾ ਜਾਵੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ Sis Ganj ਹੈ ਤੇ ਉਹ ਇਲਾਕਾ Sis Ganj ਦੇ ਨਾਮ ਦੇ ਨਾਲ ਜਾਣਿਆ ਜਾਵੇ, ਉਸ ਦਾ ਨਾਮ ਤਬਦੀਲ ਕੀਤਾ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਪਹਾੜਗੰਜ, ਦਰਿਆਗੰਜ ਵੈਸੇ ਇਲਾਕੇ ਹੈਗੇ ਨੇ, ਤਾਂ Sis Ganj ਇਹਨੂੰ ਵੀ ਮਹੱਤਤਾ ਦਿੱਤੀ ਜਾਵੇ, ਕਿਉਂਕਿ ਲੋਕ ਆਇਆ ਕਰਨ ਤੇ ਉਹ ਇਤਿਹਾਸ ਤੋਂ ਜਾਣੂ ਹੋਣ। ਦੂਸਰੀ ਮੈਂ ਬੇਨਤੀ ਉਹਨਾਂ ਨੂੰ ਇਹ ਕੀਤੀ ਹੈ ਕਿ ਜਿੰਨੇ ਤਿੰਨ ਮੈਟਰੋ ਸਟੇਸ਼ਨ ਨਾਲ ਲੱਗਦੇ ਨੇ ਚਾਂਦਨੀ ਚੌਂਕ ਦੇ, ਉਹਨਾਂ ਤਿੰਨ ਮੈਟਰੋ ਸਟੇਸ਼ਨਾਂ ਦੇ ਵਿੱਚੋਂ ਨਾਮ ਬਦਲ ਕੇ ਇੱਕ ਭਾਈ ਸਤੀ ਦਾਸ ਜੀ ਦੇ ਨਾਮ ਦੇ ਉੱਪਰ, ਇੱਕ ਭਾਈ ਮਤੀ ਦਾਸ ਜੀ ਦੇ ਨਾਮ ਦੇ ਉੱਪਰ ਤੇ ਇੱਕ ਭਾਈ ਦਿਆਲਾ ਜੀ ਦੇ ਨਾਮ ਦੇ ਉੱਪਰ ਮੈਟਰੋ ਸਟੇਸ਼ਨਾਂ ਦਾ ਵੀ ਨਾਮ ਰੱਖਿਆ, ਕਿਉਂਕਿ ਲੱਖਾਂ ਲੋਕ ਉੱਥੋਂ ਗੁਜ਼ਰਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੇ ਇਹਨਾਂ ਸਿੱਖਾਂ ਦੀ ਸ਼ਹਾਦਤ ਜੁਰਮ ਦੇ ਖਿਲਾਫ ਸੀ, ਜ਼ਬਰ ਦੇ ਖਿਲਾਫ ਸੀ ਤੇ ਆਪ ਦਾ ਜਿਹੜਾ ਧਰਮ ਹੈ ਉਹਨੂੰ ਤੇ ਹਿੰਦ ਧਰਮ ਦੀ ਰੱਖਿਆ ਕਰਨ ਦੇ ਲਈ ਸੀਗੀ, ਤਾਂ ਉਹਨਾਂ ਨੇ ਆਪ ਦੀ ਸਰੀਰ ਤਿਆਗਿਆ, ਕੁਰਬਾਨੀ ਦਿੱਤੀ, ਉਸ ਦਾ ਅਹਿਸਾਸ ਕਰਾਇਆ ਜਾਵੇ। ਸੋ ਇਸ ਕਰਕੇ ਮੈਂ ਜਿਹੜੀ ਚਿੱਠੀ ਹੈ ਉਹ ਸ਼੍ਰੀਮਤੀ Rekha Gupta ਜੀ ਬੰਨੀ ਭੇਜੀ ਹੈ। ਧੰਨਵਾਦ।